ਆ ਜਾ ਕਰੋ ਨਾ ਕੁੜਿਆ, ਬਾਹਰ ਮੂਰ ਦੀ ਕੋ ਲੱਗੀ ਜਾਂਦੀ ਐ।
ਨਹੀਂ ਆ ਤਾਂ ਜਾ ਅੱਗੇ ਅੜਗੇ, ਸਾਨੂੰ ਆਏ ਮੈਂ ਕਿਹਾ ਤਾਈ ਬੈਠੀ ਹੋਊਗੀ, ਤਾਈ ਦਾ ਸੁਭਾਅ ਨਹੀਂ ਆਏ, ਨਹੀਂ ਪਤਾ ਅੜਗੇ ਕੀ ਕੀ ਬੋਲੂਗੀ ਫਿਰ।
ਨੀ ਆ ਜਾ, ਹੈ ਨਹੀਂ ਉਹ ਤਾਂ ਘਰੇ, ਉਹ ਤਾਂ ਨਿਕਲੀ ਆ ਮਿੰਟ ਬਾਹਰ ਨੂੰ।
ਹੈ ਨੀ ਗੀ। ਅੜਗੇ ਆਉਣ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਹਰਪ੍ਰੀਤ ਜੀ।
ਹਾਂ, ਹੋਰ ਸੁਣਾ, ਕੀ ਹਾਲ ਚਾਲ ਹੈ?
ਵਧੀਆ ਮੈਂ ਤਾਂ ਨਹੀਂ, ਮੈਂ ਤਾਂ ਦੋ ਤਿੰਨ ਦਿਨ ਹੋ ਗਏ ਮੈਨੂੰ ਆਈ ਨੂੰ।
ਕਦੋਂ ਆਈ ਸੀ? ਨਾ ਦੋ ਤਿੰਨ ਦਿਨ ਹੋ ਗਏ ਆਈ ਨੂੰ, ਤੇ ਸਾਡੇ ਤੋਂ ਬਾਹਰ ਮੂਰ ਦੀ ਲੰਘ ਜਾਂਦੇ ਗਾਂ।
ਹਾਂ, ਬਾਰ ਮੂਰ ਦੀ ਤਾਂ ਮੈਂ ਲੰਘ ਜਾਂਦੀ ਆ, ਮੈਂ ਦੋ ਤਿੰਨ ਵਾਰੀ ਦੇਖੀ ਆ ਤਾਈ।
ਹਾਂ,
ਮੈਂ ਕਿਹਾ ਤਾਈ ਇੱਥੇ ਬੈਠੀ ਹੁੰਦੀ ਸੀ ਤੇਰੇ ਕੋਲੇ, ਮੈਂ ਇਹ ਤਾਂ ਦੇਖ ਦੇਖ ਬੁੱਲ ਮਰੋੜਨ ਲੱਗ ਜਾਂਦੀ ਆ, ਮੈਂ ਐਂ ਲੱਗ ਜਾਂਦੀ ਆ ਕਰਨ। ਮੈਂ ਕਿਹਾ ਫਿਰ ਇਹਦਾ ਐ ਨਹੀਂ ਪਤਾ ਕੀ ਬੋਲੂਗੀ।
ਨਹੀਂ ਉਹਨੂੰ ਤਾਂ ਆਦਤ ਹੀ ਹੈ, ਉਹ ਤਾਂ ਉਹੀ ਚਾਂਬਲੀ ਹੈ, ਉਹ ਤਾਂ ਕਿਸੇ ਨੂੰ ਝੱਲਦੀ ਨਹੀਂ।
ਆਦਤ ਤਾਈ ਨੂੰ ਹੈਗੀ ਆ, ਚੱਲਦੀ ਤਾਂ ਨਹੀਂ, ਫਿਰ ਜ਼ਰੂਰੀ ਆ ਹਰਪ੍ਰੀਤ ਮਾੜਾ ਚੰਗਾ ਬੁ- ਬੁਲਾਉਣਾ ਹਨਾ ਅਗਲੇ ਤੋਂ।
ਹਾਂ
ਮੈਨੂੰ ਐ ਸੀ, ਮੈਂ ਕਿਹਾ ਚੱਲ ਤੂੰ ਉਧਰ ਜੇ ਕੂੜਾ ਕਾੜਾ ਸਿੱਟਦੀ ਟੱਕਰੀ ਤਾਂ ਤੈਨੂੰ ਮਿਲ ਲੂੰਗੀ। ਬਥੇਰਾ ਜੀ ਕਰਦਾ ਸੀ ਵੀ ਮਿਲ ਗਏ, ਬਾਈ ਨੂੰ ਵੀ ਬਥੇਰਾ ਜੀ ਕਰਦਾ ਵੀ ਬਾਈ ਨੂੰ ਮਿਲ ਲਗੇ।
ਹਾਂ,
ਗੱਲ ਕਰ ਤਾਈ ਦਾ ਇਹ ਨਹੀਂ ਪਤਾ ਵੀ ਕੀ ਬੋਲੂਗੀ ਹਨਾ।
ਉਹ ਤਾਂ ਫਿਰ ਹੁਣ ਪੁਰਾਣੀ ਦੁਸ਼ਮਣੀ ਕੱਢਦੀ, ਉਹ ਤਾਂ ਪਿਛਲੀਆਂ ਗੱਲਾਂ ਭੁੱਲਦੀ ਨਹੀਂ।
ਹਾਂ
ਹੁਣ ਘਰਾਂ 'ਚ ਦੇਖ ਸੌ ਵਾਰੀ ਲੜਾਈਆਂ ਪੜਾਈਆਂ ਵੀ ਹੁੰਦੀਆਂ, ਨਾਲੇ ਫਿਰ ਜੇ ਲੜਾਈਆਂ ਪੜਾਈਆਂ ਹੋ ਜਾਣ, ਉਹ ਤਾਂ ਸ਼ਰੀਕਾਂ ਨਾਲ ਅਗਲੇ ਤੋਂ ਲਈ ਚੱਲੋ, ਜਮਾ ਨਾ ਅਗਲੇ ਦੇ ਜਾਓ, ਪੈਰ ਨਾ ਧਰੋ, ਤੇ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਹਾਂ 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 ਜਾਓ। ਸਭ ਦੀਆਂ ਸਾਂਝੀਆਂ ਹੁੰਦੀਆਂ, ਹੁਣ ਅਸੀਂ ਕਿਹੜਾ ਅੱਗੇ ਕੁਛ ਚੱਕ ਕੇ ਲੈ ਜਾਂਗਾ ਤੇਰੇ ਸਾਹਮਣੇ ਕਦੇ ਕੋਈ ਮਾੜੀ ਚੰਗੀ ਗੱਲ ਆਖੀ ਆ?
ਹਾਂ, ਮੈਨੂੰ ਐ
ਆਪ ਇਹ ਦਰਾਣੀਆਂ ਜਠਾਣੀਆਂ ਪੰਜ ਕਰਨ ਪੰਜਾਹ ਕਰਨ ਆਪਦੀਆਂ।
ਨਾਲੇ ਮੈਨੂੰ ਹਾਂ ਨਹੀਂ ਮੈਨੂੰ ਐਂ ਦੱਸ, ਤੂੰ ਤਾਂ ਅੱਜ ਆਈ ਐ, ਐ ਨਹੀਂ ਪਤਾ ਅੱਜ ਦੀ ਛੇ ਮਹੀਨੇ ਨਾ ਆਵੇਂ।
ਹਾਂ,
ਆ ਛੇ ਮਹੀਨਿਆਂ ਨੂੰ ਅਸੀਂ ਤਾਂ ਕਿਉਂ ਖੰਡ ਹੋ ਜਾਂਗੇ, ਇੱਕ ਦੂਜੇ ਨਾਲ ਬੋਲਣ ਲੱਗ ਜਾਂਗੇ ਤੇ ਕੁੜੀਆਂ ਦਾ ਫਰਕ ਪੈ ਜਾਂਦਾ ਹੈ।
ਛੇ ਮਹੀਨੇ ਨਾਵੇਂ। ਹਾਂ, ਫਰਕ ਪੈ ਜਾਂਦਾ, ਉਹੀ ਗੱਲ।
ਹਾਂ, ਨਾਲੇ ਤੇਰੀ ਤਾਈ ਦਾ ਕੀ ਹੈ, ਤੇਰੀ ਤਾਈ ਤਾਂ ਉਹੀ ਗੱਲ ਹੈ, ਤਾਂ ਐਂ ਕਰਦੀ ਹੁੰਦੀ ਹੈ। ਪਹਿਲਾਂ ਕਿਹੜਾ ਸਾਨੂੰ ਖੰਡ ਪਾਉਂਦੀ ਸੀ?
ਹਾਂ,
ਛੋਟੀਆਂ ਹੁੰਦੀਆਂ ਨਾ ਦੇਖ ਲੈ, ਤੁਹਾਨੂੰ ਘਰੇ ਨਾ ਵੜਨ ਦਿੰਦੀ, ਆ ਡੰਡਾ ਲੈ ਕੇ ਮਗਰ ਪੈ ਜਾਂਦੀ, ਉਹ ਤੱਕਰ ਛੱਡ ਕੇ ਆਉਂਦੀ।
ਵੜਨ ਦਿੰਦੀ, ਮਗਰ ਪੈ ਜਾਂਦੀ। ਤੇ ਹੋਰ ਤਾਂ ਹੀ ਫਿਰ ਆਉਣ ਨੂੰ ਜੀ ਨਹੀਂ ਕਰਦਾ। ਜੇ ਮੈਨੂੰ ਐ ਸੀ ਮੈਂ ਕਿਹਾ ਜੇ ਤਾਈ ਕਿਸੇ ਪਾਸੇ ਵਗ ਗਈ ਤੇ ਚੱਲ ਮੈਂ ਆਜੂ। ਪਹਿਲਾਂ ਮੈਂ ਕੋਠੇ ਤੇ ਚੜ੍ਹ ਕੇ ਦੇਖਿਆ ਸੀ, ਉਦੋਂ ਵੀ ਇੱਥੇ ਹੀ ਬੈਠੀ ਸੀਗੀ। ਬਥੇਰਾ ਜੀ ਕਰਦਾ ਸੀ, ਮੈਂ ਕਿਹਾ ਮਿਲਿਆ ਮੈਂ ਹਾਂ ਮੈਂ।
ਜਾਂਦੀ ਨਹੀਂ ਕਿਧਰੇ, ਹੁਣ ਵੀ ਮਸਾਂ ਗਈ ਐ, ਹੁਣ ਵੀ ਉਹ ਆਪਣੀ ਗਵਾਂਢਣ ਲੈ ਕੇ ਗਈ ਐ ਬੋਲ ਮਾਰ ਕੇ, ਆ ਕੋਈ ਕੈਂਪ ਕੁੰਪ ਲੱਗਿਆ, ਪਤਾ ਨਹੀਂ ਅੱਖਾਂ ਦਿਖਾਉਣ ਗਈਆਂ।
ਅੱਛਾ ਅੱਛਾ ਅੱਛਾ, ਆ ਇੱਥੇ ਸਾਂਝੀ ਛੱਤ 'ਚ ਲੱਗਿਆ ਜਿਹੜਾ?
ਆਹੋ, ਹਾਂ, ਕਹਿੰਦੀ ਅੱਖਾਂ ਦਾ ਕੈਂਪ ਲੱਗਿਆ ਪਿਆ ਕਿ, ਤੇ ਮੈਂ ਕਿਹਾ ਚੱਲ ਜਾ, ਸ਼ੁਕਰ ਹੈ, ਵਗ ਜਾ ਦੋ ਮਿੰਟ ਜੇ ਘਰੋਂ ਜਾਵੇਂ ਤਾਂ ਘਰੇ ਕੋਈ ਆ ਜੇ।
ਅੱਛਾ। ਹਾਂ ਹਾਂ, ਹੋਰ ਤਾਂ ਹੁਣ ਤੂੰ ਠੀਕ ਰਹਿੰਦੀ ਹੈ? ਲੱਤ ਤੇਰੀ ਹੁਣ ਠੀਕ ਹੈਗੀ?
ਨਹੀਂ ਬਾਵਾ ਜੀ ਭੈਣੇ, ਮੇਰੇ ਤਾਂ ਲੱਤ, ਮੈਂ ਤਾਂ ਦਵਾਈ ਲੈਣੀ ਹੈਗੀ, ਜਾ ਕੇ ਆਉਣਾ, ਕਿਤੇ ਦੱਸ ਹੀ ਨਹੀਂ ਪੈਂਦੀ ਦਵਾਈ ਦੀ।
ਅੱਛਾ, ਪਹਿਲਾਂ ਕਿੱਥੋਂ ਲਈ ਸੀ ਦਵਾਈ?
ਪਹਿਲਾਂ ਤਾਂ ਮੈਂ ਮਾਨਸਾ ਤੋਂ ਖਾਧੀ ਹੈ।
ਅੱਛਾ, ਚੱਲ ਵਧੀਆ ਦਵਾਈ ਲੈ ਲੈ ਕੋਈ।
ਹਾਂ, ਹੁਣ ਦੇਖਾਂਗੇ ਦਵਾਈ ਤਾਂ ਹੁਣ ਲਵਾਂਗੀ, ਦਿਖਾਵਾਂਗੇ।
ਔਰ ਐਕਸਰਾ ਉਕਸਰਾ ਕਰਾ ਲੈਂਦੀ ਇਹਦਾ।
ਨਾ ਅਲਟਰਾਸਾਊਂਡ ਕਰਾਈਏ।
ਕਰਾਈ ਆ?
ਹਾਂ,
ਅਲਟਰਾਸਾਊਂਡ ਚ ਕੀ ਆਇਆ ਫਿਰ?
ਅਲਟਰਾਸਾਊਂਡ ਚ ਤਾਂ ਬਸ ਇਹੀ ਆਇਆ ਵੀ ਖੂਨ ਦੀਆਂ ਗੰਢਾਂ ਜਿਹੀਆਂ ਖੜ ਜਾਂਦੀਆਂ ਨੇ ਆਪਣੇ ਬਰੀਕ ਨਾੜਾਂ 'ਚ, ਉਹਦਾ ਕਰਕੇ ਥੋੜਾ ਜਿਹਾ ਖੂਨ ਦਾ ਸਰਕਲ ਘਟ ਗਿਆ, ਤਾਂ ਕਰਕੇ ਨਾ ਮੇਰੀ ਸੋਜ ਆ ਜਾਂਦੀ ਲੱਤ ਨੂੰ, ਤਾਂ ਹੀ ਤਾਂ ਮੈਂ ਤੋਂ ਬਾਹਲਾ ਤੋਰਾ ਫੇਰਾ ਨਹੀਂ ਹੁੰਦਾ।
ਅੱਛਾ, ਹਾਂ ਹਾਂ ਹਾਂ। ਹਾਂ
ਨਹੀਂ ਮੈਂ ਤਾਂ ਆਪ ਹੀ ਆ ਜਾਣਾ ਇੱਧਰ ਤੁਹਾਡੇ ਕੋਲੇ, ਤੇ ਮੈਨੂੰ ਕਿਹੜਾ ਜਾਣ ਦਿੰਦੀ ਹੈ।
ਹਾਂ, ਇਹ ਤਾਂ ਹੈ ਫਿਰ। ਹਾਂ, ਜਾਣ ਦਿੰਦੀ ਆ।
ਜੇ ਮੈਂ ਕਿਸੇ ਦੇ ਬਾਗ ਜਾਂ ਤਾਂ ਮੇਰੇ ਨਾਲ ਲੜਨ ਲੱਗ ਜਾਂਦੀ ਹੈ, ਆਈ ਨਾ ਗਲ ਪੈ ਜਾਂਦੀ ਹੈ, ਕਹਿੰਦੀ ਤੇਰੇ ਤਾਏ ਕੇ ਬਾਹਰ ਮੂਹਰ ਦੀ ਕਨੂੰਗੀ ਲੈ।
ਗਲ ਤਾਂ ਪੈ ਜਾਂਦੀ ਉਹੀ ਗੱਲ। ਲੈ ਫਿਰ ਲੰਘਣਾ ਟੱਪਣਾ ਤਾਂ ਹੈਗਾ ਹੀ ਆ ਹੁਣ।
ਹਾਂ, ਆਹੋ, ਤਾਈ ਤਾਂ ਵਿਚਾਰੀ ਫੇਰ ਵੀ ਵਿਚਾਰੀ ਮੈਨੂੰ ਬੁਲਾ ਲੈਂਦੀ ਹੈ ਵੀ ਤਾਈ ਨੇ ਕਦੇ ਐ ਨਹੀਂ ਮੰਨਿਆ।
ਹਾਂ, ਨਾ ਫਿਰ ਆਪ ਕਿਸੇ ਦੇ ਵਾਰ ਮੂਹਰ ਤੇ ਟੱਪਦੀ ਨਹੀਂ ਕਿ ਕੋਠੇ ਤੇ ਲੰਘ ਜਾਂਦੀ ਆ?
ਲੈ ਬਾਰਾਂ ਮੂਰ ਦੀ ਟੱਪ ਕੇ ਜਦੋਂ ਆਉਂਦੀ ਹੈ ਨਾ, ਗਾਲਾਂ ਦੇ ਕੇ ਆਉਂਦੀ ਹੈ ਅਗਲੇ ਨੂੰ, ਅਗਲੇ ਨਾਲ ਲੜਕੀ ਆਉਂਦੀ ਹੈ ਘਰੇ।
ਫੇਰ
ਆ ਇੱਕ ਅੱਧੇ ਨਾਲ ਇਹ ਨਹੀਂ ਪਤਾ ਹੁਣ ਪਿੰਡ ਕੰਨੀ ਗਈ ਹੈ, ਉੱਥੇ ਵੀ ਅਹ, ਜਿੱਥੇ ਗਈ ਆ ਚੈੱਕਅਪ ਕਰਾਉਣ ਅੱਖਾਂ ਦਾ, ਉੱਥੇ ਵੀ ਕਿਸੇ ਨਾਲ ਲੜ ਕੇ ਆ ਜੀ।
ਹਾਂ ਹਾਂ, ਲੜਕੇ ਤਾਂ ਆਊਗਾ, ਮੈਂ ਤਾਂ ਕਹਿੰਦੀ ਇਹਨੂੰ ਉਹ ਬਣਵਾ ਦੋ ਅੜਗੇ ਜਿਹੜਾ ਐ ਤਾਰ ਜੀ ਬੰਨ ਕੇ ਨੀ ਐਂ ਜੇ ਜਾਂਦੇ ਜੇ ਹੁੰਦੇ ਹੈਗੇ।
ਕੀ ਹੁੰਦਾ?
ਐਡੀ ਸਾਰੀ ਉਹ ਬੈਂਕੀ ਜੀ ਹੁੰਦੀ ਹੈ, ਕੀ ਹੁੰਦੀ ਆ ਉਹ?
ਮੈਨੂੰ ਕੀ ਪਤਾ ਹੁਣ।
ਪਤਾ ਨਹੀਂ ਕੀ ਕਹਿੰਦੇ ਹੁੰਦੇ ਅੜਗੇ ਉਹਨੂੰ।
ਤੈਨੂੰ ਪਤਾ, ਉਹ ਤੇਰੀ ਤਾਈ ਐ, ਤੂੰ ਬਣਵਾ ਕੇ ਦੇ ਦੇ।
ਪਤਾ ਨਹੀਂ ਕੀ ਕਹਿੰਦੇ ਹੁੰਦੇ ਅੜਗੇ ਉਹਨੂੰ, ਜਿਹੜੇ ਆ ਪਹਾੜਾਂ ਦੇ ਜਿਹਨੇ ਐ ਲੰਘ ਲੰਘਦੇ ਜੇ ਹੁੰਦੇ ਆ। ਹਾਂ, ਉਹ ਝੂਲਿਆਂ ਵਾਲੀ।
ਓਹੋ, ਉਹ ਤਾਂ ਜਿਹੜੇ ਝੂਲੇ ਜੇ।
ਫਿਰ ਉਹ ਤੇ ਚੜਾ ਦੇ ਉਹਨੂੰ, ਨਾ ਤਾਂ ਕਿਸੇ ਦੇ ਬਾਰ ਮੂਰ ਦੀ ਲੰਘੂਗੀ ਫਿਰ ਇਹ।
ਉਹ ਤੇ ਚੜਾ ਦਈਏ।
ਹਾਂ, ਐ ਵਧੀਆ ਐ ਉਤਰੀ ਟੱਪ ਜਾ ਕਰੂਗੀ।
ਅੱਛਾ। ਉਹ ਤਾਂ ਕਮਲ ਕੇ ਪਹਾੜਾਂ 'ਚ ਹੁੰਦੀ ਆ, ਉਹ ਤਾਂ ਜੇ ਆਪਾਂ ਸ਼ਿਮਲੇ ਜਾਈਏ ਉੱਥੇ ਐ।
ਬਈ ਲਵਾ ਦੋ ਪਰੇ, ਇਹਦਾ ਸਿਆਪਾ ਨਿਬੇੜੋ ਪਰੇ।
ਆਹੋ, ਤੂੰ ਬਾਈ ਨਾਲ ਜਾ ਕੇ ਆਈ ਹੋਏਗੀ ਹੁਣ ਫੌਜੀ ਨਾਲ ਸ਼ਿਮਲੇ, ਉੱਥੇ ਦੇਖ ਕੇ ਆਈ ਐ।
ਹਾਂ ਹਾਂ, ਮੈਂ ਜਾ ਕੇ ਸੀ, ਮੈਨੂੰ ਤਾਂ ਪਤਾ। ਇਹਨੂੰ ਹੋਰ ਕਲੇਸ਼ ਨਾਲ ਤਾਂ ਮਿੱਟੂਗਾ, ਐਵੇਂ ਤੁਹਾਡੇ ਕਿਸੇ ਨੇ ਸਿੰਘ ਫਸਾ ਕੇ ਧਰ ਦੂਗੀ।
ਨਾ ਫਿਰ ਹੁਣ ਬਾਈ ਛੁੱਟੀ ਕਦੋਂ ਆਊਗਾ ਤੇ ਤੂੰ ਆ ਵੀ ਗਈ।
ਬਾਈ ਤਾਂ ਹਾਂ, ਬਾਈ ਤਾਂ ਆਊ, ਮੈਨੂੰ ਆਏ ਆ ਮੈਂ ਕਿਹਾ ਮੈਂ ਪਹਿਲਾਂ ਪਹਿਲਾਂ ਜਾ ਆਵਾਂ, ਮੈਂ ਕਿਹਾ ਤੇ ਉਦੋਂ ਨੂੰ ਚੱਲ ਤੇਰਾ ਬਾਈ ਆ ਜਾਊਗਾ ਫਿਰ, ਐਵੇਂ ਹਨਾ ਅਗਲੇ ਦੇ ਆਏ ਤੋਂ ਤਾਂ ਘਰੋਂ ਵੀ ਨੀ ਨਿਕਲਿਆ ਜਾਂਦਾ।
ਨਾ ਤੂੰ ਮੈਂ ਤਾਂ ਸੁਣਿਆ ਨਾਲ ਵਗ ਗਈ ਸੀ ਕੁੜੇ ਫੌਜ ਚ।
ਨਾ, ਪਠਾਨਕੋਟ ਗਈ ਸੀ ਮੈਂ ਨਾਲ।
ਫਿਰ ਕੀ ਤਾਂ ਚੱਲਣ ਦੇ।